ਸਤਿ ਸ਼੍ਰੀ ਅਕਾਲ ਦੋਸਤੋ, ਤੇਰਾਂ ਪਾਸਪੋਰਟ ਰਿਸੀਵ ਹੋਏ ਆ, ਪੰਜ ਪਾਸਪੋਰਟ visitor visa ਦੇ ਆ, ਪੰਜ ਸਟੂਡੈਂਟ ਵੀਜ਼ਾ ਤੇ ਤਿੰਨ ਪਾਸਪੋਰਟ open work permit ਦੇ ਆ। Open work permit ਦੇ ਕੇਸਸ ਨੇ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਅੱਗੇ ਨਾਲੋਂ ਤੇਜ਼ੀ ਫੜੀ ਆ। ਇੱਕ ਤੋਂ ਦੋ ਮਹੀਨੇ ਚ ਦੁਬਾਰਾ ਤੋਂ ਕੇਸਸ ਅਪਰੂਵ ਹੋਣੇ ਸਟਾਰਟ ਹੋ ਚੁੱਕੇ ਨੇ, ਨਵੇਂ ਲੱਗ ਰਹੇ ਆ। ਜਿਹੜੇ ਨਵੰਬਰ ਦਸੰਬਰ ਚ ਲੱਗੇ ਸੀ ਕੇਸ, ਜਨਵਰੀ ਚ ਲੱਗੇ ਆ, ਉਹਨਾਂ ਨੂੰ ਪੰਜ ਤੋਂ ਛੇ ਮਹੀਨਿਆਂ ਦਾ ਸਮਾਂ ਵੀ ਲੱਗ ਰਿਹਾ। ਸੋ ਇਹਨਾਂ ਕੇਸਾਂ ਚੋਂ ਇੱਕ ਕੇਸ ਬਾਰੇ ਗੱਲ ਕਰਨੀ ਚਾਹੁੰਦਾ ਜਿਨ੍ਹਾਂ ਦਾ ਅੱਜ Visa ਅਪਰੂਵ ਹੋ ਗਿਆ, Amandeep Singh ਦਾ, ਜਿਨ੍ਹਾਂ ਦੋ ਹਜ਼ਾਰ ਛੱਬੀ ਤੱਕ ਦਾ Visa ਲੱਗਾ ਵਾ। ਕੇਸ ਦੇ ਵਿੱਚ ਕੰਪਲਿਕੇਸ਼ਨ ਇਹ ਸੀ ਕਿ ਤਿੰਨ ਵਾਰੀ ਪਹਿਲਾਂ ਰਿਫਿਊਜ਼ਲ ਦਾ ਸਾਹਮਣਾ ਕਰ ਚੁੱਕੇ ਸੀਗੇ। Open work permit ਦਾ ਕੇਸ ਵਾਰ-ਵਾਰ ਅਪਲਾਈ ਕੀਤਾ ਬਟ ਰਿਫਿਊਜ਼ ਹੋ ਗਿਆ, ਕਿਉਂਕਿ ਜਿੱਥੋਂ ਇਹਨਾਂ ਨੇ ਸਟੂਡੈਂਟ ਵੀਜ਼ਾ ਅਪਲਾਈ ਕੀਤਾ ਉਹੀ ਕੰਸਲਟੈਂਟ ਕੋਲੋਂ ਇਹਨਾਂ ਨੇ ਆਪਣਾ open work permit ਲਾ ਲਿਆ, ਬਟ ਕੰਸਲਟੈਂਟ ਨੂੰ ਨੌਲੇਜ ਨਾ ਹੋਣ ਕਾਰਨ ਕਰਕੇ ਇਹਨਾਂ ਦਾ ਕੇਸ ਰਿਫਿਊਜ਼ ਹੋ ਗਿਆ। ਸੋ ਦੋ ਵਾਰੀ ਉਹਨਾਂ ਨੇ ਅਪਲਾਈ ਕੀਤਾ, ਤੀਜੀ ਵਾਰੀ ਇਹਨਾਂ ਨੇ canada ਤੋਂ ਅਪਲਾਈ ਕੀਤਾ, ਬਟ ਤਿੰਨੇ ਵਾਰੀ ਕੇਸ ਰਿਫਿਊਜ਼ ਹੋਇਆ। ਫਿਰ ਇਹਨਾਂ ਨੇ ਵਿਜ਼ਿਟ ਕੀਤਾ Macro Global, ਤਾਂ ਇਹਨਾਂ ਨੂੰ ਇਹਨਾਂ ਦੇ ਕੇਸ ਨੂੰ ਦੇਖਣ ਤੇ ਪਤਾ ਲੱਗਾ ਕਿ ਫੰਡਿੰਗ ਦੇ ਵਿੱਚ ਪ੍ਰੋਬਲਮ ਆ, ਕਿਉਂਕਿ ਫੰਡਿੰਗ ਦੀ ਰਿਕੁਆਇਰਮੈਂਟ ਪਹਿਲਾਂ ਨਾਲੋਂ ਵੱਧ ਚੁੱਕੀ ਸੀਗੀ, ਬਟ ਇਹਨਾਂ ਕੋਲੇ ਫੰਡ ਘੱਟ ਸੀ, ਜਿਹਦੇ ਕਰਕੇ ਵਾਰ-ਵਾਰ ਕੇਸ ਰਿਫਿਊਜ਼ ਹੋ ਰਿਹਾ ਸੀ। ਸੋ ਸਹੀ ਡਾਕੂਮੈਂਟੇਸ਼ਨ ਦੇ ਨਾਲ ਇਹਨਾਂ ਦਾ ਕੇਸ ਅਪਲਾਈ ਕੀਤਾ ਤੇ ਅੱਜ ਇਹਨਾਂ ਦਾ ਜਿਹੜਾ Visa ਅਪਰੂਵ ਹੋ ਕੇ ਸਾਡੇ ਕੋਲੇ ਪਹੁੰਚ ਚੁੱਕਿਆ ਸਿਰਫ ਦੋ ਮਹੀਨੇ ਦੇ ਵਿੱਚ ਹੀ। ਦੋਸਤੋ, ਜੇ ਤੁਸੀਂ ਵੀ ਪਹਿਲਾਂ ਰਿਫਿਊਜ਼ਲ ਦਾ ਸਾਹਮਣਾ ਕਰ ਚੁੱਕੇ ਆ ਤਾਂ Macro Global ਆਪਣੀ ਫਾਈਲ ਲੈ ਕੇ ਆਇਓ ਜਿਹੜੀ ਪਹਿਲਾਂ ਅਸੀਂ ਲਗਾਈ ਸੀਗੀ, ਤਾਂ ਕਿ ਅਸੀਂ ਤੁਹਾਡੀ ਡਾਕੂਮੈਂਟੇਸ਼ਨ ਚੈੱਕ ਕਰ ਸਕੀਏ ਵੀ ਕਿੱਥੇ ਕਮੀ ਰਹੀ ਆ ਪਹਿਲਾਂ ਫਾਈਲ ਦੇ ਵਿੱਚ। ਸੋ ਉਹਦੇ ਬਿਹਾਫ ਦੇ ਉੱਪਰ ਅਸੀਂ ਤੁਹਾਡਾ ਕੇਸ ਅਪਲਾਈ ਕਰਾਂਗੇ ਐਂਡ ਕਾਫੀ ਜ਼ਿਆਦਾ ਚਾਂਸਸ ਹੁੰਦੇ ਆ ਕਿ ਕੇਸ ਨਿਕਲ ਕੇ ਹੀ ਆਉਂਦਾ ਜਦੋਂ ਅਸੀਂ open work permit ਦੀਆਂ ਜੋ ਰਿਕੁਆਇਰਮੈਂਟਸ ਦਿੱਤੀਆਂ ਹੋਈਆਂ ਨੇ ਉਹਨਾਂ ਨੂੰ ਪੂਰਾ ਕਰਦੇ ਆ। ਐਮਬੈਸੀ ਕਦੇ ਵੀ ਕੇਸ ਦਾ ਰਿਫਿਊਜ਼ ਨਹੀਂ ਕਰਦੀ ਬਿਨਾਂ ਕਿਸੇ ਰੀਜ਼ਨ ਤੋਂ। ਸੋ ਜੇ ਤੁਸੀਂ ਪਹਿਲਾਂ ਰਿਫਿਊਜ਼ਲ ਦਾ ਸਾਹਮਣਾ ਕਰ ਚੁੱਕੇ ਹੋ ਜਾਂ ਪਹਿਲੀ ਵਾਰੀ ਅਪਲਾਈ ਕਰਨਾ ਚਾਹੁੰਦੇ ਆ ਤਾਂ ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ।